ਗਿੱਦੜਬਾਹਾ ਦੇ ਵਿੱਚ ਸਮਾਜ ਸੇਵਾ ਦੇ ਨਾਮ ਦੇ ਉੱਤੇ ਲੋਕਾਂ ਦੀ ਲੁੱਟ ਕਰਨ ਵਾਲੀ ਸੰਸਥਾ ਨੂੰ ਗਿੱਦੜਬਾਹਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਫੜਿਆ ਗਿਆ। ਸਮਾਜ ਸੇਵਾ ਦੇ ਨਾਮ ਦੇ ਉੱਤੇ ਲੋਕਾਂ ਦੀ ਲੁੱਟ ਕਰਨ ਵਾਲਿਆਂ ਨੂੰ ਫੜ ਕੇ ਸਮਾਜ ਸੇਵੀ ਸੰਸਥਾ ਦੇ ਪ੍ਰਧਾਨ ਅਤੇ ਇਸ ਕੰਮ ਦੇ ਵਿੱਚ ਲੱਗੇ ਲੋਕਾਂ ਨੂੰ ਲਿਖਤੀ ਤੌਰ ਤੇ ਮਾਫੀ ਮੰਗਵਾ ਕੇ ਇਹਨਾਂ ਨੂੰ ਛੱਡਿਆ ਗਿਆ।
ਕੀ ਨਾਮ ਕੀ ਹੈ?
ਵੀਰਪਾਲ ਜੀ।
ਹਾਂਜੀ?
ਵੀਰਪਾਲ ਜੀ।
ਅੱਜ ਤੁਸੀਂ ਗਿੱਦੜਬਾਹਾ ਕਲੈਕਸ਼ਨ ਕਰਨ ਆਏ ਸੀ?
ਹਾਂਜੀ।
ਕਿਹੜੀ ਸੰਸਥਾ ਵੱਲੋਂ ਆਏ ਸੀ?
ਸਮਾਜ ਭਲਾਈ ਸੰਸਥਾ।
ਕਿੰਨੇ ਪੈਸੇ ਕਲੈਕਸ਼ਨ ਇਕੱਠੀ ਕੀਤੀ?
ਸਰ, ਅਸੀਂ ਤਾਂ ਲੱਗੇ ਦੋ ਮਿੰਟ, ਥੋੜਾ ਚਿਰ ਉਹਦੀ ਹਟ ਗਏ, ਉਹਦੀ ਹਟ ਗਏ ਸੀਗੇ ਜੀ।
ਮਤਲਬ ਜਿਹੜੀ ਤੁਹਾਡੇ ਨਾਲ ਲੜਕੀਆਂ ਆਈਆਂ, ਮੈਡਮ ਲੜਕੀਆਂ, ਉਹਨਾਂ ਨੂੰ ਨਾਲ ਲੈ ਕੇ ਆਉਣਾ ਸਹੀ ਸੀ?
ਹਾਂਜੀ। ਸਰ, ਹੁਣ ਮੈਂ ਹੈਗੀ ਸਿਆਣੀ, ਇਹੋ ਜਿਹੀ ਕੋਈ ਗੱਲ ਹੋਈ ਸਾਡੀ ਸੰਸਥਾ ਵੱਲੋਂ ਤਾਂ ਕੋਈ ਗੱਲ ਨਹੀਂ।
ਲੱਗਦਾ ਵੀ ਸਹੀ ਹੈ ਇਹ?
ਸਹੀ ਹੈ, ਸੰਸਥਾ ਸਹੀ ਕਰਕੇ ਤੁਰਦੇ ਆ ਸਰ, ਜੇ ਸਹੀ ਹੈ ਆਖਿਆ।
ਹਾਂਜੀ।
ਸਹੀ ਹੈ ਨਾ, ਸਹੀ ਤਾਂ ਹੀ ਤੁਰਦੇ ਆ, ਪੁੰਨ ਦਾਨ ਦਾ ਕੰਮ ਹੀ ਆ ਫਿਰ ਇਹ ਵੀ।
ਕਿੰਨੇ ਪੈਸੇ ਦਿੰਦੇ ਸੰਸਥਾ ਵਾਲੇ ਤੁਹਾਨੂੰ?
ਸਾਨੂੰ ਡੇਢ ਸੌ ਕਦੇ ਦੋ ਸੌ ਬਸ।
ਡੇਢ ਸੌ ਰੁਪਇਆ?
ਹਾਂ।
ਡੇਲੀ?
ਹਾਂਜੀ।
ਸਾਰਿਆਂ ਨੂੰ ਡੇਢ ਡੇਢ ਸੌ ਰੁਪਇਆ?
ਹਾਂਜੀ।
ਕਿੰਨੇ ਜਾਣੇ ਸੀ ਅੱਜ?
ਆਹੀ ਸੀ ਜਿਹੜਾ ਸਰ ਤੁਹਾਡੇ ਕੋਲੇ ਆ।
ਹਾਂਜੀ।
ਤੁਹਾਡੇ ਕੋਲੇ ਜਿਹੜੇ।
ਮਤਲਬ ਇਸ ਤਰ੍ਹਾਂ ਲੜਕੀਆਂ ਲੈ ਕੇ ਆਉਣਾ ਤਰੀਕਾ ਸਹੀ ਹੈ, ਮੰਨਦੇ ਤੁਸੀਂ ਇਹ ਗੱਲ?
ਸਰ, ਫਿਰ ਮਨਜ਼ੂਰੀ ਬੰਦੇ ਦੀ ਹੁੰਦੀ, ਕਈ ਕਿਸੇ ਦੀ ਕਿਵੇਂ ਹੁੰਦੀ, ਕਿਸੇ ਦੀ।
ਮਜਬੂਰੀ ਬਸ ਆਏ ਹੋ?
ਹਾਂਜੀ, ਵੀ ਸੇਵਾ ਸੇਵਾ ਭਾਵਨਾ ਵੀ ਹੋ ਗਈ ਸੀ, ਬੰਦੇ ਸੇਵਾ ਕਰਨੀ ਜਿਵੇਂ ਸਮਝ ਬੰਦੇ ਦੀ।
ਭਾਵਨਾ ਨਾਲ। ਜੇ ਸੇਵਾ ਸੀ ਤਾਂ ਫਿਰ ਪੈਸੇ ਲੈਣਾ ਜ਼ਰੂਰੀ ਸੀ?
ਸਰ, ਵੀ ਜ਼ਰੂਰੀ ਵੀ ਨਹੀਂ ਅਸੀਂ ਲੈਂਦੇ ਕਿ ਪੈਸੇ ਵੀ ਜ਼ਰੂਰੀ ਵੀ ਸਾਨੂੰ ਕੋਈ ਏਡਾ ਹੈ ਨਹੀਂਗਾ।
ਕਿੰਨੇ ਚਿਰ ਤੋਂ ਕਰ ਰਹੇ ਹੋ ਇਹ ਕੰਮ?
ਸਰ, ਮੈਂ ਤਾਂ ਵੀਹ ਕੁ ਦਿਨ ਹੋਏ ਆ ਆਉਂਦੀ ਨੂੰ।
ਹਾਂਜੀ?
ਵੀਹ ਕੁ ਦਿਨ ਹੋਏ ਆ।
ਵੀਹ ਦਿਨਾਂ ਤੋਂ ਕਰ ਰਹੇ ਹੋ। ਇਹ ਗਿੱਦੜਬਾਹਾ ਮੰਡੀ 'ਚ।
ਇਹ ਅੱਜ ਦੁਪਹਿਰ ਵੇਲੇ ਜੀ ਸਰਵ ਸਾਂਝੀ ਭਲਾਈ ਸੰਸਥਾ, ਜੋ ਕਿ ਆਪਦੇ ਆਪ ਨੂੰ India ਲੈਵਲ ਤੇ ਰੁਪਾਣੇ ਤੋਂ ਐਨ ਜੀ ਓ ਰਜਿਸਟਰਡ ਦੱਸਦੇ ਹਨ, ਇਹ ਸਾਡੇ ਸ਼ਹਿਰ ਮੰਡੀ ਗਿੱਦੜਬਾਹਾ ਵਿੱਚ ਵੱਖ-ਵੱਖ ਸਥਾਨਾਂ ਤੇ ਕਲੈਕਸ਼ਨ ਕਰ ਰਹੇ ਸੀ। ਜਦੋਂ ਇਸ ਸੰਬੰਧੀ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸਮੂਹ ਮੈਂਬਰਾਂ ਵੱਲੋਂ ਇਸ ਦੀ ਪੜਤਾਲ ਕੀਤੀ ਗਈ ਤੇ ਬਿਲਕੁਲ ਹੀ ਫੇਕ ਨਿਕਲਿਆ। ਇਹਦਾ ਕੋਈ ਆਧਾਰ ਨਹੀਂ ਸੀ। ਇਹਨਾਂ ਦਾ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਸੀਗਾ। ਜਦੋਂ ਇਸ ਸੰਬੰਧੀ ਇਹਨਾਂ ਨੇ ਮੈਨੂੰ ਐਜ ਏ ਬਲਾਕ ਕੋਆਰਡੀਨੇਟਰ ਬੁਲਾਇਆ, ਅਸੀਂ ਪਤਾ ਕੀਤਾ, ਅਸੀਂ ਵੀ ਆਪਦੇ ਡਿਸਟ੍ਰਿਕਟ ਕੋਆਰਡੀਨੇਟਰ ਨਾਲ ਗੱਲ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਵੀ ਇਹਨਾਂ ਦਾ ਕੋਈ ਆਧਾਰ ਨਹੀਂ ਹੈ, ਇਹ ਜੋ ਕੰਮ ਵੀ ਕਰਦੇ ਇਹਨਾਂ ਦਾ ਫਰੋਡ ਹੈ। ਇਹ ਇੱਕ ਸੰਸਥਾ ਨੂੰ ਬਜਾਏ ਸਮਾਜ ਭਲਾਈ ਦੇ ਇਹ ਇਸ ਨੂੰ ਬਿਜ਼ਨਸ ਦੇ ਤੌਰ ਤੇ ਚਲਾਉਂਦੇ ਹਨ। ਸੋ ਸਾਡੀ ਮੰਗ ਹੈ ਪ੍ਰ- ਪ੍ਰਸ਼ਾਸਨ ਤੋਂ, ਡੀਐਸਓ ਸਾਹਿਬ ਤੋਂ ਵੀ ਇਸ ਸੰਸਥਾ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਸੰਸ ਸਮਾਜ ਭਲ ਸੇਵੀ ਸੰਸਥਾਵਾਂ ਦਾ ਨਾਮ ਕੁਛ ਇਹਨਾਂ ਗੰਧਲਿਆਂ ਕਰਕੇ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਨਾ ਦੇਖਿਆ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੋ ਲੋਕਾਂ ਜੋ ਲੋਕ ਹੈ ਸੇਵਾ ਨੂੰ ਸੇਵਾ ਕਰਨ, ਨਾ ਕਿ ਸਮਾਜ ਸੇਵਾ ਨੂੰ ਆਪਦਾ ਵਪਾਰ ਬਣਾਉਣ।
ਅਹ ਤੁਸੀਂ ਜਿਹੜੀ ਕੋਈ ਤੁਹਾਡੀ ਆਗਾਮੀ ਮੀਟਿੰਗ ਹੋਊਗੀ ਜਿਹੜੀ ਸਮਾਜ ਸੇਵੀ ਸੰਸਥਾ ਦੀ, ਉੱਥੇ ਕੋਈ ਇਹੋ ਜਿਹਾ ਮੁੱਦਾ ਉਠਾਓਗੇ ਜੀ?
ਜਦੋਂ ਇਸ ਸੰਬੰਧੀ ਸਾਡੀ ਜੀ ਹਰ ਦੋ ਤਿੰਨ ਮਹੀਨਿਆਂ ਬਾਅਦ ਡੀਸੀ ਸਾਹਿਬ ਨਾਲ, ਬਲਾਕ ਲੈਵਲ ਤੇ ਐਸਡੀਐਮ ਸਾਹਿਬ ਨਾਲ ਮੀਟਿੰਗ ਹੁੰਦੀ ਹੈ। ਮੈਂ ਅੱਜ ਸਾਰੇ ਇਹ ਅਸੀਂ ਆਪਦੇ ਡਿਸਟ੍ਰਿਕਟ ਕੋਆਰਡੀਨੇਟਰ ਸਾਹਿਬ ਦੇ ਮੈਂ ਧਿਆਨ 'ਚ ਲਿਆ ਦੂੰਗਾ ਜੀ। ਉਹ ਡੀਸੀ ਸਾਹਿਬ ਨਾਲ ਗੱਲ ਕਰਕੇ ਅਸੀਂ ਜਲਦ ਤੋਂ ਜਲਦ ਜੋ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਦੀ ਵੀ ਅਸੀਂ ਮੰਗ ਕਰਾਂਗੇ ਤੇ ਦੂਜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕਰਾਂ ਬੇਨਤੀ ਕਰਾਂਗੇ ਵੀ ਕੋਈ ਵੀ ਇਹੋ ਜਿਹਾ ਜੋ ਅਸੀਂ ਅੱਜ ਗਿੱਦੜਬਾਹਾ ਵਿੱਚ ਇੱਕ ਫੇਕ ਡਰਾਮਾ ਫੜਿਆ ਹੈ, ਤੇ ਹਰੇਕ ਸਮਾਜ ਦੇ ਸੂਝਵਾਨ ਬੰਦਿਆਂ ਨੂੰ, ਪਤਵੰਤੇ ਸੱਜਣਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹਾ ਜੋ ਕਿ ਜੋ ਬਿਜ਼ਨਸ ਚਲਾਉਂਦੇ ਹਨ, ਇਹਨਾਂ ਦੇ ਰੋਕ ਲਗਾਈ ਜਾਵੇ।
ਤੁਹਾਨੂੰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਮਾਜ ਸੇਵੀ ਅਹ, ਸੰਸਥਾਵਾਂ ਜਿਹੜੀਆਂ ਇਹੋ ਜਿਹੀਆਂ ਕੰਮ ਕਰ ਰਹੀਆਂ, ਫੇਕ ਕਰ ਰਹੀਆਂ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਜਿਹੜੀਆਂ ਸਹੀ ਅ, ਸੰਸਥਾਵਾਂ ਉਹਨਾਂ ਤੇ ਦਾਗ ਨਾ ਲੱਗੇ ਕਿਸੇ
ਇਹਨਾਂ ਤੇ ਬਣਦੀ ਕਾਰਵਾਈ ਹੋਊਗੀ ਤਾਂ ਹੀ ਜੋ ਦੂਸਰੇ ਲੋਕ ਰੁਕਣਗੇ ਜੀ। ਜੋ ਕਿਉਂਕਿ ਜੇ ਇੱਕ ਬੰਦਾ ਤਾਂ ਗਲਤ ਕਰਦਾ ਜੀ, ਇਹ ਥਾਂ ਥਾਂ ਤੋਂ ਹੁਣ ਜਿਵੇਂ ਇਹਨਾਂ ਦੇ ਨਾਲ ਹੀ ਕੋਈ ਬੰਦਾ, ਕੋਈ ਕਹਿੰਦਾ ਅਸੀਂ ਇਹਨਾਂ ਨੂੰ ਗਿਆਰਾਂ ਹਜ਼ਾਰ ਦੀ ਪਰਚੀ ਦਿੱਤੀ, ਕੋਈ ਕਹਿੰਦਾ ਤੇਰਾਂ ਹਜ਼ਾਰ ਦੀ ਦਿੱਤੀ ਹੈ। ਜਾਂ ਇਹਨਾਂ ਦਾ ਜੋ ਵਿਆਹ ਹੈ ਉਹ ਨਵੰਬਰ 'ਚ ਹੈ ਜੀ, ਇਹਨਾਂ ਦੀ ਪਰਚੀਆਂ 'ਤੇ ਲਿਖਿਆ, ਪਰ ਇਹ ਕਲੈਕਸ਼ਨ ਅੱਜ ਹੀ ਕਰ ਰਹੇ ਹੈ। ਸੰਸਥਾਵਾਂ ਨੂੰ ਤਾਂ ਵਲੰਟੀਅਰ ਸਰ ਫ੍ਰੀ 'ਚ ਮਿਲਦੇ ਹੈ ਜੀ, ਇਹ ਤਨਖਾਹ 'ਤੇ ਲਈ ਫਿਰਦੇ ਆ। It means ਇਹ ਬਿਜ਼ਨਸ ਚਲਾਉਂਦੇ ਆ ਜੀ, ਨਾ ਕਿ ਸਮਾਜ ਸੇਵਾ ਕਰਦੇ ਆ।
ਲੜਕੀਆਂ ਨੂੰ ਲੈ ਕੇ ਆਉਣਾ ਸਹੀ ਆ ਉਹਨਾਂ ਨਾਲ ਜਿਹੜੀਆਂ ਅਨ
ਬਹੁਤ ਇਹ ਬਹੁਤ ਗਲਤ ਹੈ ਜੀ ਇਹਨਾਂ ਨੂੰ ਲੜਕੀਆਂ ਨੂੰ ਨਾਲ ਲਿਆਉਣਾ। ਹੁਣ ਬਾਹਰ ਜਦੋਂ ਸਾਡੇ ਪ੍ਰਧਾਨ ਜੀ ਗੱਲ ਕਰ ਰਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਇਹ ਕਹਿ ਰਹੇ ਸੀ ਸਾਨੂੰ ਛੇ ਹਜ਼ਾਰ ਰੁਪਈਏ ਪੇ 'ਤੇ ਰੱਖਿਆ। It ਮੀਨ ਸੰਸਥਾ ਬਿਜ਼ਨਸ ਕਰ ਰਹੀ ਤਾਂ ਹੀ ਪੇ 'ਤੇ ਹੈ ਜੀ। ਇਹ ਵਪਾਰ ਹੈ ਜੀ, ਇਹਦਾ ਕੋਈ ਸਮਾਜ ਸੇਵਾ ਨਹੀਂ ਕਰ ਰਿਹਾ ਜੀ ਇਹ।
ਮੇਰਾ ਨਾਮ ਹਰਵਿੰਦਰ Singh ਜੀ।
ਅਹ ਰਵਿੰਦਰ Singh ਜੀ, ਐਜ਼ ਏ ਪ੍ਰਧਾਨ ਸ਼੍ਰੀ ਗੁਰੂ ਅਮਰਦਾਸ ਜੀ ਗੁਰਦੁਆਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਐਨ ਜੀ ਓ ਲੜਕੀਆਂ ਨੂੰ ਲੈ ਕੇ ਜਿਹੜੀ ਕਲੈਕਸ਼ਨ ਇਕੱਠੀ ਕਰ ਰਹੇ ਸੀ?
ਇਹਦੇ 'ਚ ਇਸ ਤਰ੍ਹਾਂ ਸੀ ਜੀ, ਇਹ ਜਿਹੜੇ ਪੰਜ ਸੱਤ ਆਦਮੀ ਸਾਡੇ ਕੋਲੇ ਗੁਰਦੁਆਰਾ ਸਾਹਿਬ ਇੱਥੇ ਆਏ, ਇਹਨਾਂ ਨੇ ਕਹਿੰਦੇ ਵੀ ਅਸੀਂ ਇੱਕ ਸੰਸਥਾ ਹੈ ਜਿਹਦੇ ਵਿੱਚ ਅਸੀਂ ਲੜਕੀਆਂ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਹਾਂ, ਉਹਦੀ ਕਲੈਕਸ਼ਨ ਅਸੀਂ ਕਰਨ ਵਾਸਤੇ ਆਏ ਸੀ ਤੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਆਰਾਮ ਕਰਨ ਵਾਸਤੇ ਅਸੀਂ ਆਏ ਹਾਂ। ਜਦੋਂ ਅਸੀਂ ਇਹਨਾਂ ਨੂੰ, ਸਾਨੂੰ ਇਹਨਾਂ ਦੇ ਨਾਲ ਦੋ ਅਨਮੈਰਿਡ ਕੁੜੀਆਂ ਜਿਹੜੀਆਂ ਦੀ ਉਮਰ ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਹੈ, ਜਦ ਅਸੀਂ ਉਹਨਾਂ ਨੂੰ ਦੇਖਿਆ ਤਾਂ ਸਾਨੂੰ ਥੋੜ੍ਹਾ ਸ਼ੱਕ ਹੋਇਆ ਕਿ ਇਹ ਕੋਈ ਫਰੋਡ ਸੰਸਥਾ ਨਾ ਹੋਵੇ। ਤਾਂ ਅਸੀਂ ਇਹਨਾਂ ਨੂੰ ਜਦ ਪੁੱਛਿਆ ਤਾਂ ਇਹਨਾਂ ਨੇ ਇਹ ਦੱਸਿਆ ਕਿ ਅਸੀਂ ਰੁਪਾਣੇ ਤੋਂ ਆਏ ਹਾਂ ਕਲੈਕਸ਼ਨ ਕਰਨ ਵਾਸਤੇ, ਇੱਥੇ ਗਰੀਬ ਲੜਕੀਆਂ ਦੀਆਂ ਅਸੀਂ ਸ਼ਾਦੀਆਂ ਕਰਨੀਆਂ। ਤਾਂ ਜਦ ਅਸੀਂ ਇਹਨਾਂ ਦੀ ਰਸੀਦ ਬੁੱਕ ਚੈੱਕ ਕੀਤੀ ਤਾਂ ਇਹਨਾਂ ਦੀ ਰਸੀਦ ਬੁੱਕ ਦੇ ਉੱਤੇ ਕੋਈ ਪ੍ਰਿੰਟ ਨਹੀਂ ਕਿਸੇ ਕਿਸਮ ਦਾ ਹੈਗਾ, ਜਿਸ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਫਰੋਡ ਹੈ। ਉਹ ਰਸੀਦ ਬੁੱਕ 'ਤੇ ਹੱਥ ਨਾਲ ਇਹ ਸਾਰਾ ਕੁਝ ਲਿਖਦੇ ਆ। ਔਰ ਜਦ ਅਸੀਂ ਉਹਨਾਂ ਲੜਕੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਾਨੂੰ ਇਹ ਦਿਹਾੜੀ ਦਿੰਦੇ ਆ, ਛੇ ਹਜ਼ਾਰ ਰੁਪਇਆ ਮਹੀਨਾ ਸਾਨੂੰ ਇਹ ਦਿਹਾੜੀ ਦਿੰਦੇ ਆ, ਜਿਹੜੀ ਤਨਖਾਹ ਦਿੰਦੇ ਆ, ਤਾਂ ਅਸੀਂ ਇਹਨਾਂ ਦੇ ਨਾਲ ਕਲੈਕਸ਼ਨ 'ਤੇ ਆਉਣੇ ਆ। ਇੱਕ ਬਜ਼ੁਰਗ ਹੈ ਜਿਹੜੇ ਇਹਨਾਂ ਦੇ ਨਾਲ, ਉਹ ਕਹਿੰਦੇ ਵੀ ਮੈਨੂੰ ਡੇਢ ਸੌ ਰੁਪਈਆ ਇਹ ਦਿਹਾੜੀ ਦਿੰਦੇ ਆ। ਤਾਂ ਜੇ ਕੁੱਲ ਮਿਲਾ ਕੇ ਅੱਜ ਦੀ ਇਹਨਾਂ ਦੀ ਦਿਹਾੜੀ ਕੈਲ ਕੈਲਕੂਲੇਸ਼ਨ ਕਰੀਏ ਆਪਾਂ ਤਾਂ ਸਾਢੇ ਸੱਤ ਸੌ ਰੁਪਈਆ ਇਹਨਾਂ ਦੀ ਅੱਜ ਦੀ ਦਿਹਾੜੀ ਬਣਦੀ ਆ। ਤੇ ਜਿਹੜੀਆਂ ਇਹਨਾਂ ਨੇ ਰਸੀਦਾਂ ਕੱਟੀਆਂ, ਉਹ ਰਸੀਦਾਂ ਪੰਜ ਸੌ ਰੁਪਈਏ ਦੀਆਂ ਕੱਟੀਆਂ ਹੋਈਆਂ। ਸਾਢੇ ਸੱਤ ਸੌ ਰੁਪਈਆ ਖਰਚਾ ਪਾ ਕੇ ਪੰਜ ਸੌ ਰੁਪਈਆ ਇੱਥੋਂ ਕਲੈਕਸ਼ਨ ਕਰਕੇ ਲੈ ਕੇ ਲੈ ਕੇ ਚੱਲੇ ਆ। ਇੱਕ ਕਾਰ 'ਤੇ ਆਏ ਆ ਇਹ, ਉਹ ਹਜ਼ਾਰ ਰੁਪਈਆ ਮੇਰਾ ਖਿਆਲ ਹੈ ਵੀ ਕਾਰ ਦਾ ਇਹਨਾਂ ਨੇ ਖਰਚਾ ਕੀਤਾ ਹੋਣਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਸੰਸਥਾ ਕਿਸੇ ਭਲਾਈ ਦਾ ਕੰਮ ਕਰਦੀ ਹੋਣੀ ਆ। ਹਾਂ, ਜੇ ਇਹ ਭਲਾਈ ਦਾ ਕੰਮ ਕਰਦੇ ਆ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆ, ਤਾਂ ਇਸ ਤੋਂ ਵੱਡਾ ਪਰਉਪਕਾਰ ਕੋਈ ਨਹੀਂ। ਪਰ ਇਹਨਾਂ ਦਾ ਸਿਸਟਮ ਜਿਹੜਾ ਉਹ ਬਹੁਤ ਸਾਨੂੰ ਗਲਤ ਲੱਗਿਆ, ਜਿਸ ਕਰਕੇ ਅੱਜ ਅਸੀਂ ਇਹਨਾਂ ਨੂੰ ਇੱਥੇ ਬੁਲਾਇਆ ਸੀ ਔਰ ਇਹਨਾਂ ਨਾਲ ਬੁਲਾ ਕੇ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ ਹੈ, ਪਰ ਹਜੇ ਤੱਕ ਵੀ ਇਹਨਾਂ ਨੇ ਕੋਈ ਤਸੱਲੀਪੂਰਵਕ ਜਵਾਬ ਨਹੀਂ ਸਾਨੂੰ ਦਿੱਤਾ ਜਿਸ ਨਾਲ ਇਹ ਲੱਗੇ ਕਿ ਇਹ ਸੰਸਥਾ ਵਾਕਿਆ ਹੀ ਜਿਹੜੀ ਇਸ ਤਰ੍ਹਾਂ ਦੀ ਕੋਈ ਸੰਸਥਾ ਚਲਾ ਰਹੀ ਹੈ, ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਜਿਹਦੇ ਨਾਲ ਕੋਈ ਸਮਾਜ ਦਾ, ਸਮਾਜ ਦੇ ਵਿੱਚ ਭਲਾਈ ਦਾ ਕੰਮ ਕਰ ਰਹੇ ਆ ਜਾਂ ਇਹ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆ। ਤਾਂ ਇਹਨਾਂ ਦਾ ਹੋ ਸਕਦਾ ਲੜਕੀਆਂ ਦੀਆਂ ਸ਼ਾਦੀਆਂ ਇਹ ਕਰਦੇ ਹੋਣ, ਪਰ ਇਹਨਾਂ ਦੇ ਸਿਸਟਮ ਦੇ ਹਿਸਾਬ ਨਾਲ ਨਹੀਂ ਲੱਗਦਾ ਕਿ ਇਹ ਕਰਦੇ ਆ। ਜੇ ਸ਼ਾਦੀਆਂ ਕਰਦੇ ਆ ਗਰੀਬ ਲੜਕੀਆਂ ਦੀਆਂ ਤਾਂ ਬਹੁਤ ਅੱਛਾ ਕੰਮ ਕਰਦੇ ਆ ਇਹ, ਤਾਂ ਅਸੀਂ ਇਹਨਾਂ ਨੂੰ ਸਹਿਯੋਗ ਦੇਣ ਵਾਸਤੇ ਵੀ ਤਿਆਰ ਹਾਂ। ਸੋ ਪਰ ਜੇ ਜਿਹੜੇ ਇਹਨਾਂ ਕੋਲੇ ਇਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਜਦ ਕੀਤੀ ਇਹਨਾਂ ਨਾਲ, ਤਾਂ ਕੋਈ ਨਹੀਂ ਲੱਗਦਾ ਕਿ ਇਹ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਹੋਣਗੇ।
ਸੁਣਨ ਵਿੱਚ ਆਇਆ ਪ੍ਰਧਾਨ ਨੇ, ਜਿਹੜੇ ਉਹਨਾਂ ਦੇ ਪ੍ਰਧਾਨ ਐਨਜੀਓ ਦੇ ਆਏ ਆ, ਉਹਨਾਂ ਨੇ ਕਿਹਾ ਵੀ ਅਸੀਂ ਮਾਫੀ ਮੰਗਦੇ ਹਾਂ ਇਸ ਗੱਲ ਦੀ।
ਇਹ ਹੁਣ ਤਾਂ ਇੱਥੇ ਮਾਫੀ ਮੰਗਦੇ ਆ ਕੇ ਵੀ ਇਹ ਇਹ ਕੰਮ ਕਰਦੇ ਕੋ ਸਾਨੂੰ ਇਤਰਾਜ਼ ਇਸ ਗੱਲ ਦਾ ਕਿ ਇੱਕ ਨੌਜਵਾਨ ਲੜਕੀਆਂ, ਅਨਮੈਰਿਡ ਲੜਕੀਆਂ ਨੂੰ ਇਹ ਕਲੈਕਸ਼ਨ ਕਰਨ ਵਾਸਤੇ ਇਹ ਦੁਕਾਨਾਂ ਤੇ ਲੈ ਕੇ ਜਾਂਦੇ ਆ ਔਰ ਦਸ ਦਸ ਰੁਪਈਆਂ ਦੀਆਂ ਪਰਚੀਆਂ ਜਿਹੜੀਆਂ ਇਹਨਾਂ ਦੀਆਂ ਕੱਟੀਆਂ ਹੋਈਆਂ। ਅੱਜ ਦੀ ਗਿੱਦੜਬਾਹੇ ਦੀ ਕਲੈਕਸ਼ਨ ਇਹਨਾਂ ਦੀ ਟੋਟਲ ਪੰਜ ਸੌ ਰੁਪਈਆ ਤੇ ਸਤਾਰਾਂ ਸਾਢੇ ਸਤਾਰਾਂ ਸੌ ਰੁਪਈਆ ਇਹਨਾਂ ਦਾ ਖਰਚਾ ਅੱਜ ਦਾ। ਤਾਂ ਕੀ ਇਹ ਘਾਟੇ ਵਾਲਾ ਸੌਦਾ ਕਰਕੇ ਗਏ ਆ ਕਿ ਇਹ ਸੰਸਥਾ ਨੂੰ ਚਲਾਉਣ ਵਾਸਤੇ ਕਰਕੇ ਗਏ ਆ?
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ? ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਸੰਸਥਾ ਤੇ ਕੋਈ ਸਰਕਾਰ ਵੱਲੋਂ ਕੁਝ ਐਕਸ਼ਨ ਹੋਣਾ ਚਾਹੀਦਾ?
ਅਸੀਂ ਕਹਿੰਦੇ ਆ ਵੀ ਸਰਕਾਰ ਨੂੰ, ਜਿਹੜੀਆਂ ਸੰਸਥਾਵਾਂ ਨੂੰ ਸਰਕਾਰ ਰਜਿਸਟਰਡ ਕਰਦੀ ਹੈ, ਉਹਨਾਂ ਸੰਸਥਾਵਾਂ ਦੀ ਕਾਰਗੁਜ਼ਾਰੀ ਵੀ ਸਰਕਾਰ ਨੂੰ ਦੇਖਣੀ ਚਾਹੀਦੀ ਹੈ ਵੀ ਕਿਸ ਤਰ੍ਹਾਂ ਦੀ ਇਹ ਕਾਰਗੁਜ਼ਾਰੀ ਕਰਦੇ ਆ, ਔਰ ਜੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਸਰਕਾਰ ਕੋਲੇ ਜਾਂਦੀ ਹੈ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ, ਕਿਉਂਕਿ ਕਿਸੇ ਚੰਗੇ ਕੰਮ ਦੀ ਆੜ ਦੇ ਵਿੱਚ ਗਲਤ ਕੰਮ ਕਰਨਾ ਸਭ ਤੋਂ ਮਾੜੀ ਗੱਲ ਆ।
ਮੇਰਾ ਨਾਮ ਸਰਦਾਰ Sukhbir Singh ਰੁਪਾਣਾ ਜੀ, ਪ੍ਰਧਾਨ ਐਨ ਜੀ ਓ ਦਾ ਜੀ।
ਹਾਂ, ਕਿਹੜੀ ਐਨਜੀਓ ਚਲਾਉਣੀ?
ਇਹ ਸਰਬ ਸਾਂਝੀ ਸਮਾਜ ਭਲਾਈ ਸੰਸਥਾ ਜੀ, ਅਤੇ ਇਹ ਹਰ ਸਾਲ ਦੇ ਵਿੱਚ ਦੋ ਵਾਰ ਅਸੀਂ ਗਰੀਬ ਪਰਿਵਾਰ ਬੱਚੀਆਂ ਦੀਆਂ ਮੈਰਿਜਾਂ ਕਰਦੇ ਹਾਂ ਜੀ, ਅਤੇ ਇਹ ਪਿੰਡਾਂ 'ਚੋਂ ਥੋੜ੍ਹਾ ਥੋੜ੍ਹਾ ਦੁਕਾਨਾਂ ਤੋਂ ਸਹਿਯੋਗ ਲੈ ਕੇ ਪ੍ਰੋਗਰਾਮ ਕੀਤਾ ਜਾਂਦਾ ਜੀ।
ਹੂੰ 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 ਜਿਹੜੇ ਅੱਜ ਗਿੱਦੜਬਾਹਾ ਮੰਡੀ 'ਚ ਕਲੈਕਸ਼ਨ ਕਰਨ ਆਏ ਆ, ਉਹ ਕਿਹੜੇ ਬੰਦੇ ਭੇਜੇ ਸੀ?
ਠੀਕ ਹੈ ਜੀ। ਹਾਂ, ਇਹ ਜੀ ਆਪਣਾ ਇੱਕ ਧਗਾਣੇ ਤੋਂ ਹੈ ਮੁੰਡਾ ਜੀ, ਇੱਕ ਗੋਪੀ ਆ, ਇੱਕ ਸੁੱਖੀ ਬਰਕੰਦੀ ਆ ਜੀ।
ਹੂੰ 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 ਕੋਈ ਲੇਡੀਜ਼ ਵੀ ਸੀ ਨਾਲ?
ਅਤੇ ਹਾਂਜੀ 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 ਹਾਂਜੀ
ਅਨਮੈਰਿਡ ਕੁੜੀਆਂ ਵੀ ਆ? ਕਿੰਨੀ ਉਹਨਾਂ ਨੂੰ ਕਿੰਨੀ ਕਲੈਕਸ਼ਨ ਦਿੰਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ।
ਕਿੰਨੇ ਪੈਸੇ ਦਿੰਦੇ ਹੋ ਇੱਕ ਪਰਸਨ?
ਉਹ ਬਸ ਸੇਵਾਦਾਰੀ ਹੈ ਜੀ, ਵੈਸੇ ਸੌ ਕੁ ਰੁਪਈਆ ਉਹ ਸੇਵਾ 'ਚ ਹੀ ਲੈ ਰਹੇ ਆ, ਹੋਰ ਨਹੀਂ ਵੈਸੇ ਲੈਂਦੇ। ਅਸੀਂ ਧੱਕੇ ਨਾਲ ਹੀ ਦਿੰਦੇ ਹਾਂ, ਵੈਸੇ ਲੈਂਦੀਆਂ ਨਹੀਂ।
ਹੂੰ ਹੂੰ ਅੱਜ ਕਿੰਨੀ ਕਲੈਕਸ਼ਨ ਇਕੱਠੀ ਕਰ ਲਈ ਤੁਸੀਂ?
ਹਾਂਜੀ। ਅੱਜ ਅਜੇ ਮੈਨੂੰ ਤਾਂ ਪਤਾ ਨਹੀਂ ਗਈ, ਮੈਂ ਤਾਂ ਜੀ ਹੁਣੇ ਆਇਆ ਗਾ।
ਬੰਦੇ ਕਿੰਨੇ ਆਏ ਸੀ? ਟੋਟਲ ਕਿੰਨੇ ਸੀ ਜਣੇ ਸੀ ਅੱਜ?
ਇਹ ਜੀ ਤਿੰਨ ਲੇਡੀ ਸੀਗੀਆਂ ਅਤੇ ਆਪਣਾ ਤਿੰਨ ਲੜਕੇ, ਚਾਰ ਆਦਮੀ ਹੈ ਜੀ।
ਹੂੰ ਹੂੰ
ਹਾਂਜੀ।
ਕੀ ਇਹ ਅਨਮੈਰਿਡ ਜਿਹੜੀਆਂ ਲੜਕੀਆਂ, ਇਹਨਾਂ ਨੂੰ ਇਸ ਤਰ੍ਹਾਂ ਕਲੈਕਸ਼ਨ ਕਰਨ ਵਾਸਤੇ ਭੇਜਣਾ ਸਹੀ ਹੈ?
ਨਹੀਂ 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 ਭੇਜਣਾ ਚਾਹੀਦਾ ਜੀ, ਉਹ ਅੱਜ ਹੀ ਆ ਗਏ ਜੀ ਆਪਣੇ ਨਾਲ।
ਤੁਸੀਂ ਇੱਕ ਅ, ਵਧੀਆ ਕੰਮ ਕਰਦੇ ਹੋ, ਐਨਜੀਓ ਚਲਾਉਣੇ ਹੈਗੇ, ਕੀ ਤੁਹਾਨੂੰ ਪਤਾ ਨਹੀਂ ਅਨਮੈਰਿਡ ਲੜਕੀਆਂ ਨੂੰ ਇਸ ਤਰ੍ਹਾਂ ਭੇਜਣਾ ਜ਼ਮਾਨਾ ਕਿੰਨਾ ਮਾੜਾ ਹੈ ਤੇ ਗਲਤ ਹੈ ਕਿ ਸਹੀ ਹੈ?
ਹਾਂ ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਗਲਤ ਹੈ ਜੀ।
ਅੱਜ ਅ, ਇਸ ਗੱਲ ਦੀ ਤੁਹਾਨੂੰ ਫੀਲ ਹੋ ਰਿਹਾ ਕੁਛ?
ਨਹੀਂ ਨਹੀਂ, ਬਹੁਤ ਫੀਲ ਹੋ ਰਿਹਾ ਜੀ। ਇਹ ਤਾਂ ਅੱਗੇ ਤੋਂ ਆਪਾਂ ਕੱਢਦੇ ਇਹਨਾਂ ਨੂੰ।
ਹੂੰ ਹੂੰ
ਅਤੇ ਸਾਡੇ ਨਾਲ ਬਜ਼ੁਰਗ ਆਦਮੀ ਹੁੰਦੇ ਆ ਬਹੁਤ ਵਧੀਆ, ਉਹ ਕਾਫੀ ਸਾਨੂੰ ਨਾ ਇਹ ਦੁਕਾਨਾਂ ਤੋਂ ਕਿਹਾ ਗਿਆ ਵੀ ਯਾਰ ਸਾਡੇ ਲੇਡੀਜ਼ ਬੈਠੀਆਂ ਹੁੰਦੀਆਂ, ਤੁਸੀਂ ਬੰਦੇ ਤਿੰਨ ਚਾਰ ਆ ਜਾਂਦੇ ਆ, ਗੱਲਬਾਤ ਕਰਦੇ ਆ।
ਹੂੰ ਹੂੰ ਹੂੰ
ਉਹ ਇਸ ਕਰਕੇ ਅੱਜ ਪਹਿਲਾ ਦਿਨ ਸੀ ਇਹਨਾਂ ਦਾ ਜਿਹੜੀਆਂ ਆਈਆਂ ਸੀ, ਅਤੇ ਇਹਨਾਂ ਨੂੰ ਆਪਾਂ ਕੈਂਸਲ ਕਰ ਦਿੰਦੇ ਹਾਂ, ਗੱਲ ਮੁੱਕ ਗਈ।
ਹੂੰ ਜਿਹੜੀਆਂ ਤੁਹਾਡੀ ਅ, ਜਿਹੜੀ ਪਰਚੀ ਕੱਟਦੇ ਹੋ, ਉਸ ਤੇ ਤੁਸੀਂ ਪ੍ਰਿੰਟ ਵਗੈਰਾ ਵੀ ਨਹੀਂ ਕੀਤਾ, ਹੱਥ ਨਾਲ ਹੀ ਲਿਖ ਕੇ ਦਿੰਦੇ ਹੋ ਪਰਚੀ।
ਹਾਂ ਹਾਂਜੀ ਹਾਂਜੀ, ਉਹ ਅੱਗੇ ਤੋਂ ਪ੍ਰਿੰਟ ਕਰਾਂਗੇ ਜੀ।
ਇਹ ਤੁਹਾਡੀ ਨਾਕਾਮੀ ਹੈਗੀ ਇਸ ਤੋਂ ਮੰਨਦੇ ਹੋ ਇਸ ਗੱਲ ਨੂੰ?
ਹਾਂਜੀ, ਹੈਗੀ ਹੈਗੀ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਮੰਨਦੇ।
ਜਿਹੜੇ ਲੇਡੀਜ਼ ਭੇਜੀਆਂ, ਇਹ ਵੀ ਨਾਕਾਮੀ ਮੰਨਦੇ ਹੋ ਅੱਜ?
ਹਾਂਜੀ ਹਾਂਜੀ
ਇਸ ਗੱਲ ਦੀ ਸੰਸਥਾ ਤੋਂ ਮਾਫੀ ਮੰਗਦੇ ਹੋ ਜਿਹਨੇ ਸੰਸਥਾ ਨੇ ਤੁਹਾਨੂੰ?
ਹਾਂਜੀ ਹਾਂਜੀ, ਜ਼ਰੂਰ ਮਾਫੀ। ਸਾਡੇ ਸਾਡੇ ਬੈਠੇ ਪ੍ਰਧਾਨ ਜੀ, ਹੁਣ ਇੱਥੇ ਆਪ ਨੂੰ ਸ਼ਰਮਿੰਦਗੀ ਆ ਰਹੀ ਹੈ ਜੀ।
ਕਿਹੜੇ ਗੁਰਦੁਆਰਾ ਸਾਹਿਬ ਹੈ ਇੱਥੇ ਤੁਸੀਂ ਹੁਣ ਇੱਥੇ ਖ- ਖੜੇ ਹੋ?
ਇਹ ਆਪਣਾ, ਹਾਂਜੀ, ਸ੍ਰੀ ਗੁਰੂ ਅਮਰਦਾਸ ਜੀ ਗਿੱਦੜਬਾਹਾ ਜੀ।
ਅੱਜ ਤੋਂ ਬਾਅਦ ਤੁਸੀਂ ਇਹ ਕੰਮ ਕਰੋਗੇ?
ਤੇ ਨਹੀਂ ਨਹੀਂ, ਇਹ ਕੈਂਸਲ ਕਰਾਂਗੇ, ਅੱਜ ਤੋਂ ਬਾਅਦ ਨਹੀਂ ਕਰਦੇ। ਅੱਗੇ ਹਾਂਜੀ।
ਇਸ ਤਰ੍ਹਾਂ ਕੰਮ ਕਰਨਾ ਬੰਦ ਆ ਤੁਹਾਡਾ ਜੀ? ਵਧੀਆ ਤਰੀਕੇ ਨਾਲ, ਢੰਗ ਨਾਲ ਸੰਸਥਾ ਚਲਾਉਣ ਦਾ ਕੰਮ।
ਹਾਂਜੀ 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 ਵਧੀਆ ਢੰਗ ਨਾਲ ਹੀ ਕਰ ਰਹੇ ਜੀ।
ਐਨਜੀਓ ਚਲਾ ਰਹੇ ਹੋ, ਐਨਜੀਓ ਜਿਹੜੀ ਚਲਾ ਰਹੇ ਹੈਗੇ ਆ, ਇਸ ਤਰ੍ਹਾਂ ਐਨਜੀਓ ਚਲਾਉਣਾ ਗਲਤ ਹੈ ਕਿ ਸਹੀ ਹੈ ਜਿਹੜੀ?
ਨਹੀਂ ਜੀ, ਅੱਜ ਵਾਲਾ ਤਾਂ ਗਲਤੀ ਆ ਜਾਣੀ ਕਿ ਲੇਡੀਜ਼ ਦਾ ਤਾਂ, ਵੈਸੇ ਸਾਡੇ ਨਾਲ ਬਹੁਤ ਵਧੀਆ ਐਨਜੀਓ। ਤੁਸੀਂ ਪ੍ਰੋਗਰਾਮ ਸਾਡਾ ਆ ਕੇ ਚੈੱਕ ਕਰੋ ਜੀ, ਠੀਕ ਆ। ਐਤਕੀ ਆਓ ਵੀ ਆਪਣੇ ਪ੍ਰੋਗਰਾਮ ਤੇ, ਬਹੁਤ ਵਧੀਆ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਠੀਕ ਆ। ਸਾਰੇ ਅਸੀਂ ਅਫਸਰ ਸਾਹਿਬਾਨਾਂ ਨੂੰ ਬੁਲਾਉਂਦੇ ਆ ਜੀ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ report, Jagat Sewak web T V.
Audio Jungle.